ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੰਦਪੁਰ ਸਾਹਿਬ ਤਖਤ ਤੇ ਬਿਰਾਜਮਾਨ ਸਨ ਇੱਕ ਬ੍ਰਾਹਮਣ ਦੇਵਦਾਸ ਮਹਾਰਾਜ ਦੇ ਚਰਨਾਂ ਵਿੱਚ ਆ ਕੇ ਗਲ ਚ ਪੱਲਾ ਪਾ ਕੇ ਅੱਖਾਂ ਵਿੱਚੋਂ ਹੰਝੂ ਕੇਰਦਾ ਆਇਆ ਆਪਣੇ ਲੁੱਟੇ ਜਾਣ ਦੀ ਪਹਾਣੀ ਕਲਗੀਆਂ ਵਾਲੇ ਪਾਤਸ਼ਾਹ ਦੇ ਚਰਨਾਂ 'ਚ ਉਹ ਦੇਵਦਾਸ ਬ੍ਰਾਹਮਣ ਰੱਖ ਰਿਹਾ ਪੰਡਤ ਬ੍ਰਾਹਮਣ ਦੇਵਦਾਸ ਰੋ ਰੋ ਕੇ ਆਪਣੇ ਲੁੱਟੇ ਜਾਣ ਦੀ ਕਹਾਣੀ ਦੱਸ ਰਿਹਾ ਸੀ ਮਹਾਰਾਜ ਮੈਂ ਆਪਣੀ ਇਸਤਰੀ ਦਾ ਡੋਲਾ ਲੈ ਕੇ ਆ ਰਿਹਾ ਸਾਂ ਜਾਵਰ ਅਸੀਂ ਕਰਾਂਦੇ ਰਹਿਣ ਵਾਲਾ ਜਾਬਰ ਖਾਂ ਪਠਾਨ ਮੇਰੇ ਕੋਲ ਅਸ ੱੱਕੇ ਜੋਰੀ ਮੇਰੇ ਘਰਵਾਲੀ ਖੋ ਕੇ ਲੈ ਗਿਆ ਸੌ ਬੰਦਾ ਜਾਂਜੀ ਮੇਰੇ ਨਾਲ ਸੀ ਸਭ ਨੂੰ ਕੁੱਟ-ਕੁੱਟ ਤੇ ਪਹਜਾਤਾ ਮੈਨੂੰ ਬੜਾ ਮਾਰਿਆ ਬੜੀਆਂ ਮਦਹਾਈਆਂ ਪਾਈਆਂ ਪਰ ਇੱਕ ਨਾ ਮੰਨੀ ਜਾਵਰ ਖਾਂ ਖੋਰ ਕੇ ਮੇਰੀ ਘਰਵਾਲੀ ਨੂੰ ਆਪਣੇ ਮਹਿਲਾਂ ਵਿੱਚ ਲੈ ਗਿਆ ਮੈਂ ਬੜੀਆਂ ਫਰਿਆਦਾ ਕਾਜ਼ੀਆਂ ਕੋਲ ਕੀਤੀਆਂ 22 ਧਰ ਦੇ ਰਾਜਿਆਂ ਕੋਲ ਕੀਤੀਆਂ ਪਰ ਮੇਰੀ ਕਿਸੇ ਨੇ ਇੱਕ ਫਰਿਆਦ ਨਾ ਸੁਣੀ ਮੈਂ ਆਖਰ ਹੁਣ ਤੁਹਾਡੇ ਦਰ ਤੇ ਆਇਆ ਮਹਾਰਾਜ ਮੇਰੀ ਗਰੀਬ ਦੀ ਰੱਖਿਆ ਕੀਤੀ ਜਾਵੇ ਗਿਆਨੀ ਗਿਆਨ ਸਿੰਘ ਜੀ ਬੜਾ ਸੁੰਦਰ ਲਿਖ ਰਹੇ ਸੀ ਬ੍ਰਾਹਮਣ ਦੇਵਦਾਸ ਕਹਿ ਰਿਹਾ ਸੀ ਸ੍ਰੀ ਪ੍ਰਭੂ ਸੇ ਤ੍ਰਿਆ ਕੋ ਪਾਹੂੰ ਨਤੀ ਦਵਾਰ ਅਗਨ ਜਲ ਜਾਵਾਂ ਮਹਾਰਾਜੇ ਮੇਰੀ ਇਸਤੀ ਨਾਮ ਨੂੰ ਵਾਸ ਮੂੜੀ ਮੈਂ ਤੁਹਾਡਿਆਂ ਦਰਾਂ ਮੂਰੇ ਅੱਗ ਲਾ ਕੇ ਆਪਣੇ ਆਪ ਨੂੰ ਸੜ ਕੇ ਮਰ ਜਾਣਾ ਸਤਿਗੁਰ ਸੱਚੇ ਬਾਦਸ਼ਾਹ ਮਹਾਰਾਜ ਹੌਸਲਾ ਦਿੱਤਾ ਦੇਵਦਾਸ ਤੇਰੀ ਘਰ ਵਾਲੀ ਖਾਲਸਾ ਛਾੜ ਕੇ ਤੇ ਫੇਰ ਹੀ ਅਨ ਪਾਣੀ ਸਕੇਗਾ ਮਹਾਰਾਜ ਤਖਤੋਂ ਉੱਠੇ ਆਪਣੇ ਪੁੱਤਰ ਬਾਬਾ ਅਜੀਤ ਸਿੰਘ ਦੇ ਕੋਲ ਗਏ ਬੇਟਾ ਕੋਈ ਦੁੱਖਿਆ ਬ੍ਰਾਹਮਣ ਦੇਵਦਾਸ ਆਪਣਾ ਦੁੱਖ ਲੈ ਕੇ ਆਇਆ ਗਲਗੀਆਂ ਵਾਲੇ ਪਾਦਸ਼ਾਹ ਮਹਾਰਾਜ ਮਰਜੂਰੀਆਂ ਦੀ ਕੌਮ ਦੇ ਵਾਰਿਸ ਆਪਣੇ ਪੁੱਤਰ ਅਜੀਤ ਸਿੰਘ ਨੂੰ ਕੀ ਹਿਦੈਤ ਕਰ ਰਿਹਾ ਉਹ ਸਿੰਘ ਦਾ ਲਾਡਲਾ ਪੁੱਤਰ ਲੈ ਕੇ ਸੌ ਸਿੰਘਾਂ ਦਾ ਜਥਾ ਦਿਨ ਚੜ੍ਹਦੇ ਤੋਂ ਪਹਿਲਾਂ ਅਸੀਂ ਪਠਾਨਾ ਵਿਖੇ ਪਹੁੰਚ ਗਿਆ ਚਾਰ ਸ਼ੇਰਿਓਂ ਏਰਾ ਪਾਲਿਆ ਉਸ ਜਾਵਰਖਾਨੇ ਉਹ ਮੰਜਲੇ ਚਬਾਰੇ ਚੋਂ ਮੂੰਹ ਬਾਹਰ ਕੱਢ ਕੇ ਵੇਖਿਆ ਜਾਰ ਸਰੇ ਖਾਲਸਾ ਫੌਜ ਨੂੰ ਦਿਖਾਈ ਦਿੱਤੀ ਉਹਨੂੰ ਆਪਣੀ ਸਾਹਮਣੇ ਮੌਤ ਨਜ਼ਰ ਆਈ ਕਲੰਗੀਆਂ ਵਾਲੇ ਦੇ ਪੁੱਤਰ ਬਾਬਾ ਅਜੀਤ ਸਿੰਘ ਨੇ ਉਸ ਜਬਰਖਾਨ ਨੂੰ ਲਲਕਾਰਿਆ ਔਰ ਕੈਰੀ ਹੱਲਾ ਸੂਰਮਿਆਂ ਨੇ ਉਹਨਾਂ ਤੁਸ਼ਟਾ ਉਤੇ ਬੋਲ ਦਿੱਤਾ ਕਹ ਗੱਜ ਦੀ ਲੜਾਈ ਹੋ ਰਹੀ ਸੀ ਵਦ ਵਦ ਕੇ ਸੂਰਮੇ ਵਾਰ ਕਰੇ ਸੀ ਬਾਬਾ ਅਜੀਤ ਸਿੰਘ ਜੀ ਨੇ ਘੋੜੇ ਤੇ ਚੜ ਕੇ ਹਜ਼ਾਰਾਂ ਵੈਰੀਆਂ ਦੇ ਸੱਥਰ ਲਈ ਜਾ ਰਿਹਾ ਸੀ ਇਤਰਾ ਹੁਕਮ ਕੀਤਾ ਖਾਲਸੋ ਇਸ ਜਾਵਰ ਖਾਨ ਨੂੰ ਮਾਰਿਓ ਨਾ ਗੁਰੂ ਗੋਬਿੰਦ ਸਿੰਘ ਦਾ ਹੁਕਮ ਹੈ ਕਿ ਇਹਨੂੰ ਬੰਦ ਕੇ ਸਾਡੇ ਦਰਬਾਰ ਚ ਜਿੰਦਾ ਲਿਆਉਣਾ ਅੰਦਰ ਕੋਈ ਬ੍ਰਾਹਮਣ ਕਥਾ ਕਰ ਰਿਹਾ ਸੀ ਤੇ ਕਥਾ ਵਿੱਚ ਉਹ ਕਹਿ ਰਿਹਾ ਸੀ ਵੀ ਬੇਗੁਨਾਹੇ ਬੰਦੇ ਨੂੰ ਮਾਰਨਾ ਬੜਾ ਘੋਰ ਪਾਪ ਹੈ ਬੜਾ ਅਜਗਰ ਪਾਪ ਹੈ ਕਿਉਂਕਿ 8399999 ਜੂਨਾ ਦਾ ਇਹ ਬਾਦਸ਼ਾਹ ਹੈ ਨੂੰ ਬੇਗਨਾ ਆ ਮਾਰ ਦੇਣਾ ਇਹ ਤੋਂ ਵੱਡਾ ਕੋਈ ਪਾਪ ਹੋਰ ਨਹੀਂ ਹੋ ਸਕਦਾ ਕਥਾ ਬ੍ਰਾਹਮਣ ਕਰ ਰਿਹਾ ਸੀ ਤੇ ਕੋਈ ਜੱਟ ਲਾਗੋਂਦੀ ਨੰਗਣ ਡਿਆ ਸੀ ਉਹਦੇ ਕੰਨਾਂ 'ਚ ਜੋ ਬੋਲ ਪਏ ਤੇ ਉਹ ਵੀ ਨਾਲ ਮੰਦਰ ਜਾ ਕੇ ਬਹਿ ਗਿਆ ਜਦੋਂ ਕਥਾ ਦੀ ਸਮਾਪਤੀ ਹੋਈ ਸਾਰੇ ਲੋਕ ਘਰ ਨੂੰ ਤੁਰ ਗਏ ਤੇ ਉਹ ਜੱਟ ਉੱਥੇ ਦਾ ਉੱਥੇ ਬੈਠਾ ਰਿਹਾ ਪੰਡਤ ਨੇ ਪੁੱਛਿਆ ਵੀ ਸਾਰੇ ਗਿਆਸੂ ਘਰ ਨੂੰ ਤੁਰ ਗਏ ਤੂੰ ਇੱਥੇ ਬੈਠਾ ਆਹਦਾ ਪੰਡਤ ਜੀ ਤੁਸੀਂ ਕਥਾ ਵਿੱਚ ਕਹਿ ਰਹੇ ਸੀ ਕਿ ਬੰਦੇ ਨੂੰ ਮਾਰਨਾ ਬੜਾ ਘੋਰ ਪਾਪ ਆ ਬੜਾ ਅਜੱਗਰ ਪਾਪ ਆ ਨੇ ਆਖਿਆ ਹਾਂ ਆਂਦਾ ਮੈਂ ਤੇ ਕੰਮ ਹੀ ਇਹੋ ਕਰਦਾ ਹਾਂ ਆਂਦਾ ਰਸਤੇ 'ਚ ਗੰਡਾਸਾ ਲੈ ਕੇ ਰਾਤ ਨੂੰ ਬਹਿ ਜੰਨਾ ਜੇ ਤੇ ਕੋਈ ਰਾਹੀ ਆਪਣੇ ਆਪ ਜੇਬ ਢੇਰੀ ਕਰਦੇ ਤੇ ਉਹਨੂੰ ਛੱਡ ਦੇਣਾ ਤੇ ਜੇ ਕੋਈ ਉਰੀ ਪੁਰੀ ਕਰੇ ਤੇ ਮਾਰ ਕੇ ਉਹਦੀ ਤੌਣ ਵੜਦਣਾ ਤੇ ਧਨ-ਮਾਲ ਲੁੱਟ ਕੇ ਲੈ ਜੰਨਾ ਕਰਨ ਉਹਨੇ ਆਖਿਆ ਤੇਨੂੰ ਤੇ ਨਰਕਾਂ ਨੇ ਵੀ ਚਲਣਾ ਤੂੰ ਐਡਾ ਘੋਰ ਪਾਪ ਕਰਦਾ ਉਹਨੇ ਆਖਿਆ ਪੰਡਤ ਜੀ ਅਗਲੀ ਗੱਲ ਦੱਸੋ ਵੀ ਮੈਂ ਬਖਸ਼ਿਆ ਜਾ ਸਕਦਾ ਉਹਨੇ ਆਖਿਆ ਬਖਸ਼ਿਆ ਜਾ ਸਕਦਾ ਜੇ ਮੇਰੀ ਗੱਲ ਮੈਂ ਦੇ ਜੋ ਮੈਂ ਕਹੂੰ ਤੈਨੂੰ ਕਰਨਾ ਪੈਣਾ ਉਹਨੇ ਆਖਿਆ ਪੰਡਤ ਜੀ ਜੋ ਕਹੋਗੇ ਮੈਂ ਉਹ ਕਰਾਂਗਾ ਜੋ ਤੁਸੀਂ ਕਹੋਗੇ ਜੋ ਕੰਮ ਦੱਸੋ ਕਿ ਮੈਂ ਉਹ ਕਰੂੰਗਾ ਉਹਨੇ ਆਖਿਆ ਨੇ ਮਾਰਾ ਅੱਜ ਤੋਂ ਬਾਅਦ ਬੰਦੇ ਮਾਰਨੇ ਛੱਡ ਦੇ ਮਾਲਾ ਲੈ ਕੇ RAM ਨਾਮ ਦਾ ਸਿਮਰਨ ਕਰ ਤੇ ਨੰਗੇ ਪੈਰੀ ਠਾਠਾਂ ਤੀਰਸਾਂ ਦੇ ਦਰਸ਼ਨ ਇਸ਼ਨਾਨ ਕਰ ਤੇਰੇ ਸਾਰੇ ਦੇ ਸਾਰੇ ਪਾਪ ਧੁੱਬ ਜਾਣਗੇ ਉਹਨੇ ਆਖਿਆ ਮੈਨੂੰ ਕਿਤਨਾ ਪਤਾ ਲੱਗੂਗਾ ਕਿ ਮੇਰੇ ਪਾਪ ਧੁੱਬ ਗਏ ਉਹਨੇ ਆਖਿਆ ਕੋਈ ਬੰਦਾ ਟਾਲ ਮਟੋਲਿਆ ਵਾਲਾ ਨਹੀਂ ਇਹ ਤੇ ਪੂਰਾ ਪੱਕੇ ਰਾਦੇ ਵਾਲਾ ਆ ਉਹਨੇ ਆਖਿਆ ਇਦਾਂ ਕਰ ਵੀ ਅੱਧਾ ਮੀਟਰ ਕਾਲਾ ਕੱਪੜਾ ਬਾਜ਼ਾਰ ਚੋਂ ਲੈ ਕੇ ਆ ਉਹਨੇ ਆਖਿਆ ਤੋ ਇਹਨਾਂ ਗੱਲ ਭਾਵੇਂ ਮੀਟਰ ਮੰਗਾ ਉਨੇ 10 ਮੀਟਰ ਕਾਲਾ ਕੱਪੜਾ ਲਿਆਂਦਾ ਉਸ ਬ੍ਰਾਹਮਣ ਨੇ ਉਹ ਜੱਟ ਦੇ ਗੰਡਾਸੇ ਦੇ ਨਾਲ ਬੰਨ ਦਿੱਤਾ ਆਹ ਲੈ ਪਿਓ ਠਾਠਾ ਠੀਥਾ ਦੇ ਦਰਸ਼ਿਸ਼ ਨਾਨ ਕਰ ਰਾਮ ਨਾਮ ਦੀ ਮਾਲਾ ਫੇਰ ਜਦੋਂ ਤੇਰੇ ਪਾਪ ਧੁੱਬ ਗਏ ਨਾ ਇਹ ਜਿਹੜੀ ਲੀਰ ਆ ਨਾ ਇਹ ਕਾਲੀ ਤੋਂ ਚਿੱਟੀ ਹੋ ਜਾਊਗੀ ਰੰਗ ਬਟਾ ਜਾਊਗੀ ਉਹਨੇ ਆਖਿਆ ਤੇ ਇਹ ਨਾ ਪੱਕੀ ਨਿਸ਼ਾਨੀ ਬ੍ਰਾਹਮਣ ਦੀ ਗੱਲ ਮੰਨ ਕੇ ਪਾਪ ਕਰਨੇ ਛੱਡ ਦਿੱਤੇ ਮਾਲਾ ਫੇਰਨ ਲੱਗ ਪਿਆ ਠਾ ਠਾਂ ਤੀਸਾਂ ਦੇ ਦਰਸ਼ਨ ਇਸ਼ਨਾਨਾ ਨੂੰ ਤੁਰ ਪਿਆ ਬੜੀ ਮਾਲਾ ਕਮਾਈ ਬੜੇ ਚੁੱਬੇ ਲਾਏ ਬੜੇ ਤੀਰਥਾਂ ਦੇ ਦਰਸ਼ਨ ਕੀਤੇ ਪਰ ਉਹ ਜਿਹੜੀ ਲੀਫ ਸੀ ਉਹ ਕਾਲੀ ਰਹੀ ਕਿਸੇ ਜਿਗਿਆਸੂ ਨੂੰ ਪੁੱਛਿਆ ਵਾ ਕਿ ਹੋਰ ਵੀ ਮੰਦਰ ਹੈ ਜਿੱਥੇ ਮੈਂ ਨਾ ਗਿਆ ਵਾਂ ਉਹਨੇ ਆਖਿਆ ਕਿ ਸ਼ਿਵਜੀ ਦਾ ਮੰਦਰਾ ਇੱਥੇ ਜੰਗਲ ਦੇ ਵਿੱਚ ਉੱਥੇ ਗਿਆ ਆਂਦਾ ਚਲ ਉੱਥੇ ਵੀ ਜਾ ਕੇ ਦੇਖ ਲੈਣਾ ਉਹਨੇ ਜੰਗਲ ਦਾ ਰੋਕ ਲਿਆ ਤੇ ਉਹ ਦੇ ਕੰਨਾਂ ਚਕ ਅਬਲਾ ਦੇ ਰੋਂ ਦੀ ਚੀਖ ਚਗਾਰ ਦੀ ਆਵਾਜ਼ ਪਈ ਉਹਨੇ ਆਖਿਆ ਮੈਨੂੰ ਤੇ ਬਹਾਮਣ ਨੇ ਰੋਕਿਆ ਸੀ ਪਰ ਵੇਖਾਂ ਤੇ ਸੀ ਵੀ ਹੋ ਕੀ ਰਿਹਾ ਗਾਹ ਹੋ ਕੇ ਵੇਖਿਆ ਚਾਰ ਡਾਕੂ ਇੱਕ ਬੀਬੀ ਦੇ ਨਾਲ ਜ਼ਬਰ ਜ਼ਨਾਹ ਕਰਨ ਵਾਸਤੇ ਉਹ ਜ਼ੋਰਾ ਜ਼ਬਰੀ ਕਰ ਰਿਹਾ ਉਹਨਾਂ ਜਦੋਂ ਵੇਖਿਆ ਉਹਨਾਂ ਆਖਿਆ ਉਹ ਕੋਈ ਸਾਧ ਆ ਗਿਆ ਜੀ ਉਹਨੇ ਆਖਿਆ ਸੀ ਸਾਧ ਨਾਲ ਗੱਲ ਕਰਦੇ ਤੂੰ ਇਹਨੂੰ ਸੰਭਾਲੋ ਜਦੋਂ ਸਾਧਵਲੇ ਆਏ ਉਹਨੇ ਆਪਣਾ ਗਡਾਸਾ ਤੇ ਪਰਾਂ ਸੁਰਦਾ ਜਿਹੜਾ ਲੜਾਕਾ ਬੰਦਾ ਹੁੰਦਾ ਨਾ ਛਿਆਰ ਅਗਲੇ ਤੇ ਖੋ ਲਿੰਦਾ ਹੁੰਦਾ ਉਹ ਨਾ ਉਹਨਾਂ ਦੇ ਛਿਆਰ ਖੋ ਕੇ ਤੇ ਦਮਾਂ ਨੂੰ ਮੌਤ ਦੀ ਗੱਡੀ ਚੜਾਤਾ ਉਹ ਦੋਨੇ ਵੇਖਿਆ ਉਹਨੇ ਆਖਿਆ ਕੋਈ ਸਾਧ ਨਹੀਂ ਦੇ ਕੋਤ ਸੋਤ ਕੋ ਸੂਰਮਾ ਜੀ ਉਹਨੇ ਮਾਰ ਤੇ ਦੋ ਗਏ ਭੱਜ ਉਹ ਸਦੀਵੀ ਨੇ ਉਹ ਸਰਕਾਰਪੁਰਖ ਦੇ ਚਰਨਾਂ 'ਚ ਕੀਤੀ ਅਰਦਾਸ ਇਹ ਮਾਲਕਾ ਇਹ ਮੇਰੇ ਵਾਸਤੇ ਇੱਕ ਮਸੀਹਾ ਬਣ ਕੇ ਆ ਗਿਆ ਜੇ ਨਾ ਹੁੰਦੀ ਤੇ ਮੈਂ ਬਰਬਾਦ ਹੋ ਜਾਣਾ ਸੀ ਉਹਨੇ ਆਖਿਆ ਤੂੰ ਮੇਰੇ ਧਰਮ ਦਾ ਭਰਾ ਬਣ ਗਿਆ ਹੁਣ ਤੂੰ ਚੱਲ ਮੇਰੇ ਨਾਲ ਮੈਂ ਤੇਰੀ ਰੋਟੀ ਵਰਜਣੀ ਉਹਨੇ ਆਖਿਆ ਚੱਲ ਚੱਲ ਬੀਬੀ ਮੈਂ ਐਸੇ ਬਿਵਤਾ ਦਾ ਮਰਿਆ ਤੇ ਅੱਗੇ ਮਰਿਆ ਫਿਰਦਾ ਉਹਨੇ ਆਖਿਆ ਨਹੀਂ ਮੈਂ ਤੈਨੂੰ ਆਪਣੇ ਘਰ ਵਿੱਚ ਜ਼ਰੂਰ ਲੈ ਕੇ ਜਾਣਾ ਤੂੰ ਮੇਰਾ ਧਰਮ ਦਾ ਭਰਾ ਬਣ ਗਿਆ ਉਹਨੇ ਆਖਿਆ ਖਲੋ ਜਾ ਫਿਰ ਮੈਨੂੰ ਗਡਾਸਾ ਚੁੱਕ ਲੈ ਹੁੰਦੇ ਉਹ ਜਦੋਂ ਗਡਾਸਾ ਚੁੱਕਣ ਗਿਆ ਤੇ ਉਹ ਜਿਹੜੀ ਲੀਰ ਸੀ ਉਹ ਕਾਲੀ ਤੋਂ ਚਿੱਟੀ ਹੋ ਚੁੱਕੀ ਸੀ ਉਨੇ ਆਖਿਆ ਬੀਬੀ ਹੁਣ ਤੇਰੇ ਨਾਲ ਤੇ ਨਾ ਬਾਅਦ ਜਾਊਂਗਾ ਪਹਿਲੋ ਮੈਨੂੰ ਬ੍ਰਾਹਮਣ ਨਾਲ ਗੱਲ ਕਰ ਲੈਂਦੇ। ਬ੍ਰਾਹਮਣ ਦੇ ਕੋਲ ਆ ਗਿਆ ਉਹਨੇ ਆਖਿਆ ਉਹ ਬ੍ਰਾਹਮਣਾ ਜਰਾ ਬਾਹਰ ਨਿਕਲ। ਉਹਨੇ ਆਖਿਆ ਦੱਸ ਆਂਦਾ ਓਏ ਕਥਾ ਝੂਠ ਮਾਰਦਾ ਸਾਂ। ਆਂਦਾ ਕਿਉਂ? ਆਂਦਾ ਤੂੰਆਂ ਨਾਲ ਅਸਾਂ ਠਾਠਾ ਤੀਸਾਂ ਦੇ ਦਰਸ਼ਨ ਸਨਾਨ ਕਰ। ਰਾਮ ਨਾਮ ਦੀ ਮਾਲਾ ਫਿਰ ਤੇ ਤੇਰੇ ਪਾਪ ਧੋ ਜਾਣਗੇ। ਆਂਦਾ ਹਾਂ। ਆਂਦਾ ਬੜੇ ਦਰਸ਼ਨ ਕੀਤੇ ਮੜੀ ਮਾਲਾ ਕਮਾਈ ਬੜੇ ਚੁੱਬੇ ਲਾਏ ਪਰ ਲੀਰ ਕਾਲੀ ਦੀ ਕਾਲੀ ਰਹੀ। ਉਹਨੇ ਆਖਿਆ ਫੇਰ ਆਂਦੋਂ ਹੁਣ ਚਿੱਟੀ ਹੋ ਗਈ ਆ। ਆਂਦਾ ਉਹ ਕਿਤਰਾ ਆਂਦਾ ਉਹ ਕੰਮ ਕੀਤਾ ਫੇਰ ਆਂਦਾ ਕਿਹੜਾ ਆਂਦਾ ਦੋਰ ਝਟਕਾਇੀ ਤੇ ਜੇ ਮੈਨੂੰ ਪਹਿਲਾਂ ਹੀ ਦੱਸਨੋ ਤੇ ਮੈਂ ਖਫੇ ਜ਼ਰੂਰ ਹੋਣਾ ਸੀ ਉਹਨੇ ਆਖਿਆ ਪਹਿਲੋਂ ਬੰਦੇ ਕਾਤੋਂ ਮਾਰਦਾ ਸਾਂ ਆਂਦਾ ਪਹਿਲੋਂ ਮਾਰਦਾ ਸਾਂ ਪੇੜ ਨੂੰ ਪੂ ਪੇੜ ਨੂੰ ਪਾਲਣ ਵਾਸਤੇ ਪਰਿਵਾਰ ਨੂੰ ਪਾਲਣ ਵਾਸਤੇ ਆਂਦਾ ਹੁਣ ਕਾਤੋਂ ਮਾਰੇ ਆਂਦਾ ਹੁਣ ਕਿਸੇ ਔਰਤ ਦੀ ਇੱਜ਼ਤ ਨੂੰ ਲੁੱਟਣ ਲੱਗੇ ਸੀ ਇਸ ਕਰਕੇ ਮਾਰੇ ਆ ਉਹਨੇ ਆਖਿਆ ਜੱਟਾ ਲੀਰ ਚਿੱਟੀ ਹੋਣੀ ਹੋਣੀ ਸੀ ਨੋ ਤੂੰ ਪੇਟ ਵਾਸਤੇ ਪਰਿਵਾਰ ਵਾਸਤੇ ਕਰਦਾ ਸਾਂ ਹੁਣ ਤੂੰ ਧਰਮ ਦਾ ਕਾਜ ਕੀਤਾ ਈ ਉਸ ਬੀਬੀ ਨੇ ਆਕਾਲ ਪੁਰਖ ਦੇ ਚਰਨਾਂ ਚ ਅਰਦਾਸ ਕੀਤੀ ਉਹਦੀ ਅਰਦਾਸ ਦੇ ਨਾਲ ਤੇਰੇ ਪਾਪ ਧੁਪਿਆ ਸੋ ਇਹ ਜਾਵਰ ਖਾਨ ਜਿਹਨੂੰ ਕਲਗੀਆਂ ਵਾਲੇ ਪਾਤਸ਼ਾਹ ਨੇ ਆਪਣੇ ਆਖਿਆ ਸੀ ਬੰਨ ਕੇ ਮੇਰੇ ਕੋਲ ਇਹਨੂੰ ਲਿਆਓ ਸੂਰਮੇ ਕਲਗੀ ਧਰਦੇ ਅਨਖੀਲੇ ਬਹਾਦਰਾਂ ਨੇ ਉਸ ਜਾਵਰ ਖਾਨ ਨੂੰ ਬੰਨ ਲਿਆ ਮੁਸ਼ਕਾ ਬਨ ਕੇ ਘੋੜੇ ਤੇ ਸੁੱਟ ਲਿਆ ਉਸ ब्राह्मण ਦੀ ਪਤਨੀ ਛਡਾਈ ਜਿਹੜੀਆਂ ਹੋਰ ਦੇਵੀਆਂ ਕੈਦ ਕੀਤੀਆਂ ਸੀ ਉਹ ਵੀ ਛਡਾਈਆਂ ਕਲਗੀਆਂ ਵਾਲੇ ਪਾਤਸ਼ਾਹ ਦੇ ਚਰਨਾਂ ਜਦੋਂ ਅਨੰਦਪੁਰ ਸਾਹਿਬ ਲਿਆਂਦਾ ਜਿੱਤ ਤੇ ਜਕਾਰੇ ਸੰਤਾਂ ਨੇ ਲਾਏ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦੇ ਸਾਹਮਣੇ ਜਦੋਂ ਸੁਟਿਆ ਤੇ ਸਤਿਗੁਰ ਪਾਤਸ਼ਾਹ ਕਹਿਣ ਲੱਗੇ ਇਸ ਜਾਵਰ ਖਾਨ ਨੂੰ ਧਰਤੀ ਵਿੱਚ ਗੱਡ ਦਿਓ ਸਿੰਘਾਂ ਨੇ ਹੁਕਮ ਮੰਨ ਕੇ ਉਸ ਜਾਵਰ ਖਾਨ ਨੂੰ ਜਿੰਦਾ ਧਰਤੀ ਦੇ ਜਿਠੋਕ ਦਿੱਤਾ ਕਲਗੀਆਂ ਵਾਲੇ ਪਾਤਸ਼ਾਹ ਕਹਿ ਰਹੇ ਸੀ ਆਪਣੇ ਬਾਜ ਦੀ ਡਿਊਟੀ ਲਈ ਬਾਜਨੂਕ ਸਤਗੁਰੂ ਕਹ ਰਹੇ ਸੀ ਵੀ ਇਸ ਜਾਬਰੂ ਦੀਆਂ ਅੱਖਾਂ ਦੇ ਵਿੱਚ ਚੁੰਝਾ ਮਾਰ ਕੇ ਇਹਦੀਆਂ ਅੱਖਾਂ ਅਨਕ ਅਨੀਆਂ ਕਰ ਦੇ ਜਿਨ੍ਹਾਂ ਨੇ ਦੇਵੀਆਂ ਦੇ ਸੱਤ ਲੁੱਟਿਆ ਤੌਰ ਬੁਰੀ ਮਨ ਨਾਲ ਵੇਂਦਾ ਰਿਆ